ਕੀਮਤ ਦੇਣੀ ਹੈ ਸਿਰਫ ਦੋ ਹਜ਼ਾਰ ਰੁਪਏ। ਕੋਈ ਐ ਨਹੀਂ ਵੀਹ ਹਜ਼ਾਰ ਦਾ, ਕੋਈ ਦਸ ਹਜ਼ਾਰ ਦਾ, ਸਿਰਫ ਪੰਤਾਲੀ ਸੌ ਰੁਪਏ ਦਾ ਪੀਸ ਹੈ। ਬਹੁਤ ਸੋਹਣਾ ਪੀਸ ਹੈ।
ਇਹ ਗਲੀਚੇ ਬਈ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੇ ਹੁੰਦੇ ਆ, ਪਰ ਆਪਾਂ ਸਰਦਾਰ ਜੀ ਟਰੇਡਰ ਦੇ ਖੜੇ ਆ, ਇੱਥੇ ਰੇਟ ਵੀ ਅੱਧ ਮੁੱਲ ਹੋਣੇ, ਇੱਥੇ ਡਿਜ਼ਾਈਨ ਵੀ ਹਜ਼ਾਰਾਂ ਦੇ ਵਿੱਚ ਹੋਣਗੇ, ਹਨਾ। ਤੁਸੀਂ ਗੁਰਦੁਆਰਿਆਂ ਲਈ ਜਾਂ ਆਪਣੇ ਘਰਾਂ ਲਈ ਕਾਰਪੇਟ ਖਰੀਦਣੇ ਆ, ਗਲੀਚੇ ਖਰੀਦਣੇ ਆ, ਤਾਂ ਤੁਹਾਨੂੰ ਅੱਜ ਲੈ ਕੇ ਆਏ ਮਲੇਰਕੋਟਲੇ ਸ਼ਹਿਰ ਦੇ ਵਿੱਚ। ਕਿੰਨੇ ਡਿਜ਼ਾਈਨ ਮਿਲ ਜਾਣਗੇ?
ਮੈਂ ਦੇਖੋ ਜੀ ਗਲੀਚਿਆਂ ਦੇ ਢੇਰ ਤੇ ਖੜਾ, ਵਾਹਿਗੁਰੂ ਦੀ ਕਿਰਪਾ ਨਾਲ ਇੰਨੀ ਵੈਰਾਈਟੀ ਹੈ, ਇੰਨੀ ਵੈਰਾਈਟੀ ਹੈ, ਛੋਟੀ ਜੀ ਵੀਡੀਓ ਦੇ ਵਿੱਚ ਆਪਾਂ ਇਹਨੂੰ ਐਕਸਪਲੇਨ ਨਹੀਂ ਕਰ ਸਕਦੇ, ਪਰ ਮੈਂ ਆਪਣਾ ਮਾਸਟਰਪੀਸ ਕੱਢ ਕੇ ਲਿਆਇਆ। ਧਿਆਨ ਨਾਲ ਦੇਖਣਾ ਤੁਸੀਂ। ਸਾਈਜ਼ ਹੈ ਚੌਦਾਂ ਬਾਈ ਚੌਦਾਂ ਹੈ, ਸ਼ੁਰੂ ਹੋ ਜਾਊਗਾ ਪੰਜ ਬਾਈ ਸੱਤ ਤੋਂ, ਤਿੰਨ ਬਾਈ ਛੇ, ਚਾਰ ਬਾਈ ਛੇ, ਪੰਜ ਬਾਈ ਸੱਤ, ਸੱਤ ਬਾਈ ਨੌਂ, ਅੱਠ ਬਾਈ ਦਸ, ਦਸ ਬਾਈ ਦਸ, ਦਸ ਬਾਈ ਬਾਰਾਂ, ਬਾਰਾਂ ਬਾਈ ਬਾਰਾਂ, ਬਾਰਾਂ ਬਾਈ ਪੰਦਰਾਂ, ਬਾਰਾਂ ਬਾਈ ਚੌਦਾਂ, ਬਾਰਾਂ ਬਾਈ ਅਠਾਰਾਂ ਤੱਕ ਗਲੀਚਾ ਪਿਆ ਆਪਣੇ ਕੋਲ ਰੱਬ ਦੀ ਕਿਰਪਾ ਨਾਲ।
ਹਾਂਜੀ। ਤੇ ਜਿਵੇਂ ਤੇ ਆਹ ਡਿਜ਼ਾਈਨ ਪਿਆ ਕੀ
ਇੱਕੋ ਮਨੋਰਥ ਹੈ ਵੀ ਗਾਹਕ ਦਾ ਫਾਇਦਾ ਕਰਨਾ ਹੈ, ਕੁਆਲਿਟੀ ਬੈਸਟ ਦੇਣੀ ਹੈ, ਜਿੰਨਾ ਮਰਜ਼ੀ ਧੋਵੋ ਕੋਈ ਦਿੱਕਤ ਨਹੀਂ ਆਊ। ਆਇਆ ਟਰਕੀ ਦਾ ਕਾਲੀਨ, ਸਾਈਜ਼ ਹੈ ਪੰਜ ਬਾਈ ਸੱਤ, ਕੀਮਤ ਹੈ ਸਿਰਫ ਦੋ ਹਜ਼ਾਰ ਪੰਜ ਸੌ ਰੁਪਏ।
ਹੂੰ।
ਸਾਈਜ਼ ਦੋ ਬਾਈ ਛੇ ਵੀ ਮਿਲ ਜੂ, ਚਾਰ ਬਾਈ ਛੇ ਵੀ ਮਿਲ ਜੂ, ਪੰਜ ਬਾਈ ਸੱਤ, ਛੇ ਬਾਈ ਨੌਂ, ਅੱਠ ਬਾਈ ਬਾਰਾਂ, ਸਾਰੇ ਸਾਈਜ਼ ਨੇ ਰੱਬ ਦੀ ਕਿਰਪਾ ਨਾਲ।
ਹਾਂਜੀ।
ਕੀਮਤ ਬਾਰਾਂ ਬਾਈ ਪੰਦਰਾਂ ਦੱਸ ਕੇ ਐਣੀ ਸਮਾਨ ਨੂੰ ਲਾਣੀ, ਕੀਮਤ ਦੇਣੀ ਹੈ ਸਿਰਫ ਦੋ ਹਜ਼ਾਰ ਰੁਪਏ। ਜਿਹੜੇ ਮੋਲ ਭਾਵ ਕਰਦੇ ਨੇ ਦਸ ਹਜ਼ਾਰ ਮੰਗ ਕੇ ਪੰਜ ਹਜ਼ਾਰ ਚ ਦੇ ਦਿੰਦੇ ਨੇ। ਸ਼ਹਿਰ ਦਾ ਨਾਮ ਹੈ ਮਲੇਰਕੋਟਲਾ, ਬਾਜ਼ਾਰ ਹੈ ਲੋਹਾ, ਉੱਥੇ ਆਪਣੀ ਦੁਕਾਨ ਹੈ ਗਿਆਨੀ ਜੀ ਦੀ ਹੱਟੀ, ਜਿਹਨੂੰ ਮਰਜ਼ੀ ਪੁੱਛ ਕੇ ਤੁਸੀਂ ਆ ਸਕਦੇ ਹੋ।